ਇਹ ਪਿੱਤਲ ਵਾਲਾ ਫੁਹਾਰਾ ਹੈ ਜੀ। ਇਹ ਵਧੀਆ ਫੁਹਾਰਾ ਹੁੰਦਾ, ਜਿਹੜੀ ਮਤਲਬ ਫੋਗ ਹੈ, ਇਹ ਬਹੁਤ ਵਧੀਆ ਮਾਰਦਾ ਹੈ, ਕਿਉਂਕਿ ਜਿਹੜੇ ਦੂਜੇ ਫੁਹਾਰੇ ਹੁੰਦੇ ਨੇ, ਉਹ ਪਾਣੀ ਜ਼ਿਆਦਾ ਸਿੱਟੀ ਜਾਂਦੇ ਨੇ। ਤੇ ਇੱਕ ਪਾਸੇ ਆਹ ਦੇਖ ਸਕਦੇ ਹੋ, ਜੁਆਇੰਟ ਦੇ ਵਿੱਚ ਪਾਈਪ ਇੱਧਰ ਫਿੱਟ ਹੋ ਜਾਊਗਾ, ਇੱਕ ਅੱਗੇ ਸਪਲਾਈ ਹੋ ਜਾਂਦੀ ਹੈ ਤੇ ਇੱਥੇ ਲੱਗ ਜਾਂਦਾ ਜੀ ਇਹ ਫੁਹਾਰਾ। ਇਹ ਫੁਹਾਰੇ ਨੇ, ਇਹ ਅਸੀਂ ਪਿਛਲੇ ਸਾਲ ਲਾਏ ਸੀ, ਤਾਂ ਅਸੀਂ ਇਹਨਾਂ ਨੂੰ ਵਰਤ ਕੇ ਵੇਖਿਆ ਤੇ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਦਾ ਬੈਨੀਫਿਟ ਹੈ ਤੇ ਬਹੁਤ ਹੀ ਜ਼ਿਆਦਾ ਫਾਇਦਾ ਹੈ। ਤੇ ਜਿਵੇਂ ਤੁਸੀਂ ਵੇਖ ਰਹੇ ਹੋ ਜੀ, ਫੁਹਾਰੇ ਆਪਾਂ ਚਲਾ ਦਿੱਤੇ ਨੇ ਤੇ ਆਹ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਫੋਗ ਮਾਰ ਰਹੇ ਨੇ। ਤੇ ਡੰਗਰ ਤੁਸੀਂ ਵੇਖ ਰਹੇ ਹੋ, ਪਸ਼ੂ ਕਿੱਡੀ ਵਧੀਆ ਆਰਾਮਦਾਰੀ 'ਚ ਖੜ੍ਹੇ ਨੇ। ਇਹ ਮਤਲਬ ਇਹ ਪੰਪ ਲਾਇਆ ਹੋਇਆ, ਅੱਗੋਂ ਇਹ ਸਪਲਾਈ ਦੇ ਕੇ ਪੈਪ ਦੀ, ਤੇ ਇਹਨਾਂ ਦੇ ਵਿੱਚ ਮਤਲਬ ਅਸੀਂ ਫੁਹਾਰੇ ਲਾਏ ਹੋਏ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਇਹਨਾਂ ਫੁਹਾਰਿਆਂ ਦੀ, ਜੋ ਉੱਪਰ ਅਸੀਂ ਇਹ ਪਸ਼ੂਆਂ ਦੇ ਲਾ ਰੱਖੇ ਨੇ, ਤੇ ਇਹਨਾਂ ਬਾਰੇ ਤੁਹਾਨੂੰ ਦਿਆਂਗੇ ਜੀ ਜਾਣਕਾਰੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਗਰਮੀ ਆ ਚੁੱਕੀ ਹੈ ਤੇ ਮਈ ਮਹੀਨਾ ਚੜ੍ਹਨ ਵਾਲਾ, ਥੋੜ੍ਹੇ ਜਿਹੇ ਦਿਨ ਰਹਿ ਗਏ ਨੇ। ਤੇ ਜਿਹੜੀ ਗਰਮੀ ਹੈ, ਉਹਦੇ ਕਾਰਨ ਜਿਹੜੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਤੇ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ ਜੀ, ਉਹ ਦੁੱਧ ਦੀ। ਜਿਹੜੇ ਪਸ਼ੂ ਹੁੰਦੇ ਨੇ, ਗਰਮੀ ਦੇ ਕਾਰਨ ਦੁੱਧ ਕਾਫੀ ਘੱਟ ਜਾਂਦੇ ਨੇ ਤੇ ਗਰਮੈਸ਼ ਦੇ ਕਾਰਨ ਜਿਹੜੀ ਦੁੱਧ ਦੀ ਪੈਦਾਵਾਰ ਹੈ ਪਸ਼ੂਆਂ ਦੇ ਵਿੱਚ, ਉਹਦਾ ਕਾਫੀ ਗਿਰਾਵਟ ਆਉਂਦੀ ਹੈ। ਤੇ ਇਹਦਾ ਮੇਨ ਕਾਰਨ ਇਹੀ ਹੁੰਦਾ, ਜਿਵੇਂ ਆ ਤੁਸੀਂ ਵੇਖ ਰਹੇ ਹੋ ਵੀ ਇਹ ਸਾਡਾ ਵੀ ਜਿਹੜਾ ਮਤਲਬ ਸ਼ੈੱਡ ਬਣਿਆ ਹੋਇਆ ਤੇ ਜਿਹੜੀਆਂ ਇਹਦੇ ਉੱਪਰ ਚਾਦਰਾਂ ਪਈਆਂ ਹੋਈਆਂ ਨੇ, ਉਹ ਪੱਥਰ ਦੀਆਂ ਚਾਦਰਾਂ ਨੇ। ਤੇ ਕੁਝ ਜਿਹੜਾ ਸਾਡਾ ਸ਼ੈੱਡ ਹੈ, ਇਹ ਜਿਹੜਾ ਨੀਵਾਂ ਹੈ ਜੀ, ਇਹਦੇ ਕਾਰਨ ਜਿਹੜੀ ਇੱਥੇ ਗਰਮੈਸ਼ ਹੈ ਕਾਫੀ ਵੱਧ ਜਾਂਦੀ ਹੈ। ਤੇ ਕੁਝ ਆਪਣੇ ਕਿਸਾਨ ਭਰਾ ਨੇ, ਉਹਨਾਂ ਦੇ ਸ਼ੈੱਡ ਜ਼ਿਆਦਾਤਰ ਤਕਰੀਬਨ ਨੇ ਜਿਹੜੇ ਉਹ ਨੀਵੇਂ ਹੀ ਹੁੰਦੇ ਨੇ। ਤੇ ਇਸ ਕਰਕੇ ਜਿਹੜੇ ਪੱਥਰ ਦੀਆਂ ਇਹ ਚਾਦਰਾਂ ਵਾਲੇ ਸ਼ੈੱਡ ਹੁੰਦੇ ਨੇ, ਇਹਨਾਂ ਥੱਲੇ ਗਰਮੈਸ਼ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੇ ਇਸ ਕਰਕੇ ਜਿਹੜੇ ਪਸ਼ੂ ਨੇ, ਉਹ ਦੁੱਧ ਦੇ ਵਿੱਚ ਉਹਨਾਂ ਦੇ ਮਤਲਬ ਕਮੀ ਆ ਜਾਂਦੀ ਹੈ ਤੇ ਦੁੱਧ ਘੱਟ ਜਾਂਦਾ ਹੈ। ਤੇ ਗਰਮੀ ਦੇ ਵਿੱਚ ਜਿਹੜਾ ਹੱਲ ਹੈ, ਉਹ ਇਹੀ ਹੈ ਵੀ ਜਿਹੜੇ ਮਤਲਬ ਪਸ਼ੂਆਂ ਦੇ ਸ਼ੈੱਡ ਨੇ, ਇਹਨਾਂ ਦੇ ਵਿੱਚ ਇਹ ਫੁਹਾਰੇ ਲਾਏ ਜਾਣ। ਤੇ ਇਸ ਕਰਕੇ ਜਿਹੜੇ ਇਹ ਫੁਹਾਰੇ ਨੇ, ਇਹ ਲਾਉਣ ਦੇ ਨਾਲ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਤੇ ਜਿਹੜੇ ਪਸ਼ੂ ਨੇ ਉਹ ਬਹੁਤ ਜ਼ਿਆਦਾ ਆਰਾਮਦਾਰੀ ਵਿੱਚ ਰਹਿੰਦੇ ਨੇ ਤੇ ਜਿਹੜਾ ਦੁੱਧ ਦੀ ਪੈਦਾਵਾਰ ਹੈ ਉਹ ਵੀ ਬੈਲੈਂਸ ਸਹੀ ਰਹਿੰਦਾ ਤੇ ਜਿਹੜੇ ਪਸ਼ੂ ਨੇ ਦੁੱਧ ਸਹੀ ਦਿੰਦੇ ਰਹਿੰਦੇ ਨੇ। ਤੇ ਇਸ ਕਰਕੇ ਜਿਹੜੇ ਫੁਹਾਰੇ ਨੇ, ਇਹ ਅਸੀਂ ਪਿਛਲੇ ਸਾਲ ਲਾਏ ਸੀ, ਤਾਂ ਅਸੀਂ ਇਹਨਾਂ ਨੂੰ ਵਰਤ ਕੇ ਵੇਖਿਆ ਤੇ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਦਾ ਬੈਨੀਫਿਟ ਹੈ ਤੇ ਬਹੁਤ ਹੀ ਜ਼ਿਆਦਾ ਫਾਇਦਾ ਹੈ। ਤੇ ਇਸ ਕਰਕੇ ਤੁਸੀਂ ਵੀ ਇਹਨਾਂ ਫੁਹਾਰਿਆਂ ਨੂੰ ਆਪਣੇ ਪਸ਼ੂਆਂ ਦੇ ਸ਼ੈੱਡ ਦੇ ਵਿੱਚ ਲਾ ਸਕਦੇ ਹੋ ਤੇ ਇਸ ਕਰਕੇ ਜਿਹੜੇ ਤੁਹਾਡੇ ਵੀ ਪਸ਼ੂ ਨੇ, ਉਹ ਦੁੱਧ ਦੀ ਪੈਦਾਵਾਰ ਵਿੱਚ ਜਿਹੜੀ ਕਮੀ ਨਾ ਆਵੇ। ਤੇ ਹੁਣ ਇਹਦੇ ਬਾਰੇ ਆਪਾਂ ਦਿੰਨੇ ਆਂ ਜਾਣਕਾਰੀ ਵੀ ਅਸੀਂ ਕਿਵੇਂ ਲਾਏ ਤੇ ਜਾਂ ਇਹਨਾਂ ਤੇ ਮਤਲਬ ਕਿੰਨਾ ਕੁ ਖਰਚਾ ਆਇਆ। ਤੇ ਜਿਹੜਾ ਖਰਚਾ ਹੈ ਉਹ ਬਾਹਲਾ ਜ਼ਿਆਦਾ ਨਹੀਂ ਆਉਂਦਾ। ਤੇ ਇਸ ਕਰਕੇ ਸਾਡੇ ਕੋਲੇ ਦੋ ਪਸ਼ੂ ਹੀ ਨੇ। ਤੇ ਜਿਹੜੇ ਜਿਵੇਂ ਮਤਲਬ ਹੁਣ ਜਿਹੜੇ ਹਿਸਾਬ ਨਾਲ ਕਿਸੇ ਨੇ ਪਸ਼ੂ ਰੱਖੇ ਨੇ, ਕਿਸੇ ਕੋਲ ਦੋ ਪਸ਼ੂ ਨੇ, ਚਾਰ ਪਸ਼ੂ ਨੇ ਜਾਂ ਪੰਜ ਪਸ਼ੂ ਨੇ, ਉਸ ਹਿਸਾਬ ਨਾਲ ਮਤਲਬ ਜਿਹੜੇ ਫੁਹਾਰੇ ਉਹ ਤੁਸੀਂ ਲਾ ਸਕਦੇ ਹੋ। ਤੇ ਤਕਰੀਬਨ ਜਿਵੇਂ ਆਪਾਂ ਮਤਲਬ ਤੁਹਾਨੂੰ ਦਿਖਾਨੇ ਆਂ ਵੀ ਜਿਹੜਾ ਅਸੀਂ ਪਿੱਛੇ ਮਤਲਬ ਇਹ ਪੰਪ ਲਾਇਆ ਹੋਇਆ, ਅੱਗੋਂ ਇਹ ਸਪਲਾਈ ਦੇ ਕੇ ਪੈਪ ਦੀ, ਤੇ ਇਹਨਾਂ ਦੇ ਵਿੱਚ ਮਤਲਬ ਅਸੀਂ ਫੁਹਾਰੇ ਲਾਏ ਹੋਏ ਨੇ। ਤੇ ਇੱਕ ਪਸ਼ੂ ਦੇ ਉੱਪਰ ਅਸੀਂ ਦੋ ਫੁਹਾਰੇ ਲਾਏ ਹੋਏ ਨੇ, ਕਿਉਂਕਿ ਜਿਹੜੇ ਇੱਕ ਪਸ਼ੂ ਤੇ ਦੋ ਫੁਹਾਰੇ ਨੇ ਬਹੁਤ ਵਧੀਆ ਕੰਮ ਕਰਦੇ ਨੇ।
ਤੇ ਫੋਗ ਬਹੁਤ ਵਧੀਆ ਬਣਾਉਂਦੇ ਨੇ। ਤੇ ਇਸ ਕਰਕੇ ਜਿਹੜਾ ਮਤਲਬ ਇਹ ਸ਼ੈੱਡ ਹੈ, ਜਦੋਂ ਆਪਾਂ ਇਹਨੂੰ ਅੱਧਾ ਘੰਟਾ ਜਾਂ ਮਤਲਬ ਪੌਣਾ ਘੰਟਾ ਜਾਂ ਘੰਟਾ ਲਾ ਲਓ, ਇੱਕ ਵਾਰੀ ਚਲਾ ਦਿੰਦੇ ਹਾਂ ਤੇ ਉਦੋਂ ਬਾਅਦ ਜਿਹੜਾ ਸ਼ੈੱਡ ਹੈ ਬਹੁਤ ਹੀ ਜ਼ਿਆਦਾ ਠੰਡਾ ਹੋ ਜਾਂਦਾ ਹੈ ਤੇ ਜਿਹੜੇ ਪਸ਼ੂ ਨੇ ਉਹ ਬਹੁਤ ਹੀ ਜ਼ਿਆਦਾ ਆਰਾਮਦਾਰੀ ਦੇ ਨਾਲ ਮਤਲਬ ਬੈਠੇ ਰਹਿੰਦੇ ਨੇ। ਤੇ ਇਸ ਸ਼ੈੱਡ ਦੇ ਵਿੱਚ ਜਿਹੜੀ ਮਤਲਬ ਕੋਈ ਗੈਸ, ਭੜਾਸ ਜਾਂ ਮਤਲਬ ਗਰਮੀ ਨਹੀਂ ਪੈਦਾ ਹੁੰਦੀ। ਤੇ ਇਸ ਕਰਕੇ ਤੁਸੀਂ ਮਤਲਬ ਆਪਣੇ ਪਸ਼ੂਆਂ ਦੇ ਹਿਸਾਬ ਨਾਲ, ਜਿਵੇਂ ਤੁਹਾਡੇ ਕੋਲ ਪਸ਼ੂ ਵੱਧ ਹੋਣਗੇ, ਇੱਕ ਪਸ਼ੂ ਦੇ ਹਿਸਾਬ ਨਾਲ ਮਤਲਬ ਦੋ ਫੁਹਾਰੇ ਤੁਸੀਂ ਲਾ ਸਕਦੇ ਹੋ ਤੇ ਇੰਨਾ ਜ਼ਿਆਦਾ ਖਰਚਾ ਨਹੀਂ ਆਉਂਦਾ। ਇਸ ਕਰਕੇ ਜਿਹੜੇ ਅਸੀਂ ਸਾਰੀ ਫਿਟਿੰਗ ਹੈ, ਇਹ ਜਿਹੜੀ ਫਿਟਿੰਗ ਕੀਤੀ ਹੈ, ਫਿੱਟ ਕੀਤੇ ਨੇ, ਮਤਲਬ ਫੁਹਾਰੇ ਅਸੀਂ ਆਪ ਹੀ ਕੀਤੇ ਨੇ, ਕੋਈ ਮਿਸਤਰੀ ਨਹੀਂ ਬੁਲਾਇਆ। ਤੇ ਤੁਸੀਂ ਵੀ ਇਹ ਜਿਹੜੇ ਫੁਹਾਰੇ ਨੇ ਆਪ ਫਿੱਟ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਮਤਲਬ ਅਸੀਂ ਕਿਵੇਂ ਲਾਏ ਤਾਂ ਜਾਂ ਇਹਨਾਂ ਤੇ ਮਤਲਬ ਕਿੰਨਾ ਕੁ ਖਰਚਾ ਆਇਆ। ਤੇ ਪਿੱਛੋਂ ਦੇਖ ਸਕਦੇ ਆ ਵੀ ਜਿਵੇਂ ਆਪਣਾ ਸ਼ੈੱਡ ਹੈ 24 ਫੁੱਟ ਦਾ ਹੈ ਜੀ, ਇੱਧਰੋਂ ਇਸ ਸਾਈਡ ਤੋਂ ਤੇ 24 ਫੁੱਟ ਦੀ ਲੰਬਾਈ ਹੈ। ਤੇ ਇਸ ਕਰਕੇ ਅਸੀਂ ਇਹ ਲੋਹੇ ਦੀ ਤਾਰ ਲੈ ਕੇ ਇੱਕ ਪਾਸੇ ਬੰਨ੍ਹ ਕੇ ਉਸ ਨੂੰ ਖਿੱਚ ਕੇ, ਸਟੀਲ ਵਾਲੀ ਤਾਰ ਕਹਿੰਦੇ ਨੇ, ਲੋਹੇ ਵਾਲੀ ਦੁਕਾਨ ਤੋਂ ਇਹ ਮਿਲ ਜਾਂਦੀ ਹੈ। ਤੇ ਬਾਕੀ ਇੱਕ ਪੰਪ ਲਿਆ ਜੀ, ਜਿਹੜਾ ਫਿਲਟਰ ਦੇ ਵਿੱਚ ਆਪਾਂ ਵਰਤਦੇ ਹਾਂ, ਉਹ ਪੰਪ ਲੱਗਦਾ ਜੀ ਤੇ ਨਾਲ ਉਹਦੇ ਅਡਾਪਟਰ ਮਿਲ ਜਾਂਦਾ ਤੇ ਉਹਦੇ ਨਾਲ ਜਿਵੇਂ ਫਿਲਟਰ ਦੇ ਵਿੱਚ ਚੱਲਦਾ ਐਵੇਂ ਹੀ ਇਹ ਪੰਪ ਹੁੰਦਾ ਹੈ। ਤੇ ਇਸ ਕਰਕੇ ਜਿਵੇਂ ਆਪਾਂ ਦੇਖਦੇ ਹਾਂ ਵੀ ਮਤਲਬ ਆਪਣੇ ਘਰ ਦੇ ਜਿੱਥੇ ਆਪਣਾ ਸ਼ੈੱਡ ਹੈ ਉੱਥੇ ਟੂਟੀ ਦੀ ਸਪਲਾਈ ਹੋਣਾ ਜ਼ਰੂਰੀ ਹੈ। ਤੇ ਟੂਟੀ ਦੀ ਸਪਲਾਈ ਜਿੱਥੇ ਹੋਏਗੀ, ਫਿਰ ਉਦੋਂ ਬਾਅਦ ਇੱਕ ਜੁਆਇੰਟ ਆਉਂਦਾ ਤੇ ਜੁਆਇੰਟ ਦੇ ਉੱਪਰ ਇੱਕ ਫਿਲਟਰ ਵਾਲਾ ਜਿਹੜਾ ਮਤਲਬ ਬੰਦ ਕਰਨ ਵਾਲਾ, ਖੋਲ੍ਹਣ ਵਾਲਾ ਇੱਕ ਲੱਗ ਜਾਂਦਾ ਜੀ। ਤੇ ਉਹਦੇ ਵਿੱਚ ਤੁਸੀਂ ਫਿੱਟ ਕਰਕੇ, ਜਿਵੇਂ ਆਪਾਂ ਦਿਖਾਉਂਦੇ ਹਾਂ, ਤੇ ਪਿੱਛੇ ਅਸੀਂ ਉਹ ਲਾਇਆ ਹੋਇਆ ਤੇ ਉਹਦੇ ਵਿੱਚ ਫਿੱਟ ਕਰਕੇ ਉਦੋਂ ਬਾਅਦ ਪਾਈਪ ਦੀ ਫਿਟਿੰਗ ਜਿਹੜੀ ਫਿਲਟਰ ਵਾਲੇ ਪਾਈਪ ਦੀ ਹੁੰਦੀ ਹੈ ਲਿਆ ਕੇ ਪੰਪ ਤੱਕ, ਤੇ ਉਦੋਂ ਬਾਅਦ ਪੰਪ ਤੋਂ ਬਾਅਦ ਜਿਵੇਂ ਆਪਾਂ ਦਿਖਾ ਸਕਦੇ ਹਾਂ ਵੀ ਇਹ ਅਸੀਂ ਲੋਹੇ ਦੀ ਤਾਰ ਦੋ ਇੱਥੇ ਲਾ ਕੇ ਦੂਜੇ ਗੁੱਲ ਮੇਖਾਂ ਇੱਧਰ ਬੰਨ੍ਹਤੀ ਤੇ ਇੱਕ ਪਰਲੀ ਸਾਈਡ ਤੋਂ ਬੰਨ੍ਹਤੀ ਜੀ। ਤੇ ਇਹਦੇ ਵਿੱਚ ਫਿਰ ਇਹ ਆਪਾਂ ਨੂੰ ਮਤਲਬ ਜਿਹੜੇ ਨੇ ਉਹਨਾਂ ਕੋਲ, ਦੁਕਾਨ ਵਾਲਿਆਂ ਕੋਲੇ ਜੁਆਇੰਟ ਮਿਲ ਜਾਂਦੇ ਨੇ। ਤੇ ਇੱਕ ਪਾਸੇ ਆ ਦੇਖ ਸਕਦੇ ਹੋ ਜੁਆਇੰਟ ਦੇ ਵਿੱਚ ਪਾਈਪ ਇੱਧਰ ਫਿੱਟ ਹੋ ਜਾਊਗਾ, ਇੱਕ ਅੱਗੇ ਸਪਲਾਈ ਹੋ ਜਾਂਦੀ ਹੈ ਤੇ ਇੱਥੇ ਲੱਗ ਜਾਂਦਾ ਜੀ ਇਹ ਫੁਹਾਰਾ। ਤੇ ਬਾਕੀ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਆ ਜੀ ਜਿਹੜੇ ਮਤਲਬ ਫੁਹਾਰੇ ਨੇ, ਇਹ ਫੁਹਾਰੇ ਨੇ, ਆ ਵੇਖੋ ਜੀ, ਇਹ ਪਿੱਤਲ ਦੇ ਤੁਸੀਂ ਆਹ ਫੁਹਾਰੇ ਲੈਣੇ ਨੇ, ਕਿਉਂਕਿ ਜਿਹੜਾ ਇਹ ਫੁਹਾਰਾ ਹੈ ਇਹ 70-80 ਕੁ ਰੁਪਈਆਂ ਦਾ ਮਤਲਬ ਮਿਲ ਜਾਂਦਾ। ਇਹ ਪਿੱਤਲ ਵਾਲਾ ਫੁਹਾਰਾ ਹੈ ਜੀ, ਇਹ ਵਧੀਆ ਫੁਹਾਰਾ ਹੁੰਦਾ, ਜਿਹੜੀ ਮਤਲਬ ਫੋਗ ਹੈ ਇਹ ਬਹੁਤ ਵਧੀਆ ਮਾਰਦਾ ਹੈ, ਕਿਉਂਕਿ ਜਿਹੜੇ ਦੂਜੇ ਫੁਹਾਰੇ ਹੁੰਦੇ ਨੇ ਉਹ ਪਾਣੀ ਜ਼ਿਆਦਾ ਸਿੱਟੀ ਜਾਂਦੇ ਨੇ, ਪਰ ਜਿਹੜਾ ਇਹ ਪਿੱਤਲ ਦਾ ਫੁਹਾਰਾ ਹੈ ਇਹਦੇ ਵਿੱਚ ਵਧੀਆ ਮਤਲਬ ਇੱਕ ਵਾਲ ਦਿੱਤਾ ਹੁੰਦਾ ਹੈ ਤੇ ਇਸ ਕਰਕੇ ਉਹ ਅੱਗੇ ਪਿੱਛੇ ਬੰਦ ਹੋ ਜਾਂਦਾ ਤੇ ਜਦੋਂ ਪਿੱਛੋਂ ਪਾਣੀ ਪੰਪ ਸਪਲਾਈ ਦਿੰਦਾ ਤਾਂ ਅੱਗੇ ਬਹੁਤ ਹੀ ਵਧੀਆ ਮਤਲਬ ਉਸ ਹਿਸਾਬ ਨਾਲ ਇਹ ਫੋਗ ਮਾਰਦੇ ਨੇ ਤੇ ਬਿਲਕੁਲ ਵੀ ਥੱਲੇ ਕਿਸੇ ਤਰ੍ਹਾਂ ਦਾ ਮਤਲਬ ਗਿੱਲਾ ਨਹੀਂ ਹੁੰਦਾ, ਨਾ ਡੰਗਰਾਂ ਦੇ ਉੱਪਰ ਗਿੱਲਾ ਹੁੰਦਾ। ਦੋ ਫੁਹਾਰੇ ਸਹੀ ਚੱਲਦੇ ਨੇ, ਨਾਲ ਪੱਖਾ ਚੱਲਦਾ ਹੋਏ ਤਾਂ ਨਾਲ ਦੀ ਨਾਲ ਜਿਹੜਾ ਮਤਲਬ ਇਹ ਪਾਣੀ ਹੈ ਸੁੱਕੀ ਜਾਂਦਾ ਹੈ ਤੇ ਉਹਦੀ ਕੂਲਿੰਗ ਬਣੀ ਜਾਂਦੀ ਹੈ ਤੇ ਸ਼ੈੱਡ ਦੇ ਵਿੱਚ ਫੈਲੀ ਜਾਂਦੀ ਹੈ।
ਤੇ ਇਸ ਕਰਕੇ ਜਦੋਂ ਤੁਸੀਂ ਫੁਹਾਰੇ ਲੈਣੇ ਨੇ, ਸਸਤੇ ਫੁਹਾਰੇ ਨਹੀਂ ਲੈਣੇ। ਇਹ ਜਿਹੜਾ ਫੁਹਾਰਾ ਵਿਖਾਇਆ ਅਸੀਂ, ਤੁਸੀਂ ਇਹੀ ਫੁਹਾਰਾ ਲੈਣਾ ਜੀ। ਤੇ ਬਾਕੀ ਇਹ ਜਿਹੜਾ ਫੁਹਾਰਾ ਹੈ, ਇਹ ਕੋਈ ਜ਼ਿਆਦਾ ਮਹਿੰਗਾ ਨਹੀਂ, ਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਵੇਂ ਲਾ ਲਓ ਵੀ ਦੁਕਾਨ ਵਾਲੇ ਵੱਧ ਘੱਟ ਵੀ ਰੇਟ ਲਾ ਲੈਂਦੇ ਨੇ। ਤੇ ਵੈਸੇ ਇਹਦਾ ਜਿਹੜਾ ਮਤਲਬ ਰੇਟ ਹੈ, ਅਸੀਂ ਲਿਆ ਸੀ, ਇਹ 80 ਕੁ ਰੁਪਈਆਂ ਦਾ ਮਤਲਬ ਇੱਕ ਪੈਂਦਾ ਜੀ। ਤੇ ਬਾਕੀ ਜਿਹੜਾ ਪੰਪ ਹੈ, 1300 ਕੁ ਰੁਪਏ ਦਾ ਪੰਪ ਆਇਆ ਸੀ, ਤੇ ਬਾਕੀ ਨਾਲ ਉਹਦੇ ਅਡਾਪਟਰ, ਜਾਣੀ ਕਿ ਸਾਰੀ ਫਿਟਿੰਗ ਦੇ ਵਿੱਚ ਸਾਡਾ 2000, 2100 ਖਰਚਾ ਆਇਆ ਸੀ। ਤੇ ਇਸ ਕਰਕੇ ਮਤਲਬ ਇੰਨੇ 'ਚ ਸਾਡੇ ਫੁਹਾਰੇ ਫਿੱਟ ਹੋ ਗਏ ਸੀ। ਤੇ ਇੱਕ ਗੱਲ ਜਿਹੜੀ ਜ਼ਰੂਰੀ ਹੈ, ਉਹ ਤੁਹਾਡੇ ਨਾਲ ਕਰਨੀ ਹੈ ਜੀ। ਜਿਹੜਾ ਮਤਲਬ ਇਹ ਪੰਪ ਹੁੰਦਾ ਹੈ, ਇਹ ਪੰਪ ਹੁੰਦਾ ਜੀ ਫਿਲਟਰ ਵਾਲਾ। ਤੇ ਫਿਲਟਰ ਦੇ ਵਿੱਚ ਵੀ ਤੁਸੀਂ ਦੇਖਿਆ ਵੀ ਜਦੋਂ ਫਿਲਟਰ ਵਾਲੀ ਟੈਂਕੀ ਭਰੀ ਜਾਂਦੀ ਹੈ ਤਾਂ ਉਹਦੇ ਵਿੱਚ ਸਵਿੱਚ ਲੱਗਾ ਹੁੰਦਾ ਤਾਂ ਕੱਟ ਮਾਰ ਜਾਂਦਾ ਹੈ। ਜੇ ਆਪਾਂ ਇਹ ਸੋਚੀਏ ਵੀ ਇਹਨੂੰ ਸਾਰੀ ਦਿਹਾੜੀ ਮਤਲਬ ਫੁਹਾਰਿਆਂ ਤੇ ਲਾ ਕੇ ਤੇ ਆਪਾਂ ਗੌਰ ਨਾ ਕਰਾਂਗੇ, ਚੱਲਦਾ ਛੱਡ ਦਾਂਗੇ, ਤਾਂ ਇਹ ਖਰਾਬ ਹੋ ਜਾਂਦਾ ਹੈ। ਤੇ ਇਸ ਕਰਕੇ ਇਹਨੂੰ ਅੱਧੇ ਕੁ ਘੰਟੇ ਬਾਅਦ ਤਕਰੀਬਨ, ਅਸੀਂ ਤਾਂ ਕਹਿੰਦੇ ਹਾਂ ਚੱਲ ਵੱਧ ਤੋਂ ਵੱਧ 1 ਘੰਟਾ ਚੱਲਣ ਤੋਂ ਬਾਅਦ ਇਹਨੂੰ ਕੋਈ 10 ਮਿੰਟ, 15 ਮਿੰਟ ਰੈਸਟ ਦੇ ਕੇ, ਕਿਉਂਕਿ ਜਦੋਂ ਇਹ ਠੰਡਾ ਹੋ ਜੇ ਦੁਬਾਰਾ ਇਹਨੂੰ ਫੇਰ ਚਲਾ ਸਕਦੇ ਹਾਂ। ਤੇ ਬਾਕੀ ਹੁਣ ਟਾਈਮਰ ਆ ਚੁੱਕੇ ਨੇ ਜੀ, ਮੈਂ ਟਾਈਮਰ ਦੇ ਨਾਲ ਆਉਂਦਾ, ਅਸੀਂ ਪਤਾ ਕੀਤਾ ਸੀ ਤੇ 3000, 3500 ਦਾ ਉਹ ਲੱਗ ਜਾਂਦਾ। ਵੈਸੇ ਤਾਂ ਹੁਣ ਨਵੀਂ ਤਕਨੀਕ ਵਧੀਆ ਆ ਗਈ, ਨਹੀਂ ਤਾਂ ਪਹਿਲਾਂ ਟਾਈਮਰ ਵਾਲਾ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਸੀ ਫੁਹਾਰਾ ਜਿਹੜਾ ਮਤਲਬ ਫਿਟਿੰਗ ਸਾਰੀ ਕਰਕੇ। ਤੇ ਇਸ ਕਰਕੇ ਜਿਹੜਾ ਹੁਣ ਹੈ ਉਹ ਨਾਲ ਮਤਲਬ ਟਾਈਮਰ ਆ ਗਿਆ। ਤੇ ਇਸ ਕਰਕੇ ਜੇ ਤੁਹਾਡੇ ਪਹਿਲਾਂ ਵੀ ਲੱਗਾ ਹੋਇਆ ਤੇ ਕੱਲਾ ਟਾਈਮਰ ਮਿਲ ਜਾਂਦਾ, ਉਹ 5-10 ਮਿੰਟ ਤੇ ਜਿੰਨੇ ਤੇ ਆਪਾਂ ਉਹ ਕਰਨਾ ਹੈ, ਕਰਕੇ ਉਦੋਂ ਬਾਅਦ ਕੱਟ ਮਾਰ ਕੇ ਉਹ ਆਟੋ ਚਲਾ ਦਿੰਦਾ। ਤੇ ਇਸ ਕਰਕੇ ਜਿਹੜਾ ਪੰਪ ਹੈ ਉਹ ਸੜਦਾ ਨਹੀਂ ਤੇ ਨਾ ਖਰਾਬ ਹੁੰਦਾ, ਤੇ ਇਸ ਕਰਕੇ ਆਪਣੇ ਪਸ਼ੂਆਂ ਦੇ ਵਿੱਚ ਜਿਹੜੇ ਫੁਹਾਰੇ ਨੇ ਇਹ ਚੱਲਦੇ ਰਹਿੰਦੇ ਨੇ। ਤੇ ਜੇ ਬਾਕੀ ਤੁਸੀਂ ਟਾਈਮਰ ਨਹੀਂ ਲੱਗਾ ਹੋਇਆ ਜਾਂ ਵੀ ਕਈਆਂ ਦੇ ਲੱਗੇ ਹੋਏ ਨੇ ਤੇ ਜਾਂ ਤੁਸੀਂ ਨਵਾਂ ਲਾਣਾ ਚਾਹੁੰਦੇ, ਟਾਈਮਰ ਨਹੀਂ ਲਾਣਾ ਚਾਹੁੰਦੇ, ਤਾਂ ਫਿਰ ਤੁਹਾਨੂੰ ਆਪ ਗੌਰ ਕਰਕੇ ਤੇ ਅੱਧੇ ਘੰਟੇ, ਪੌਣੇ ਘੰਟੇ, ਵੱਧ ਤੋਂ ਵੱਧ ਘੰਟੇ ਤੋਂ ਬਾਅਦ ਇਹਨੂੰ ਕੋਈ 10-15 ਮਿੰਟ ਦੀ ਰੈਸਟ ਦਵਾਉਣੀ ਪਏਗੀ, ਕਿਉਂਕਿ ਜਿਹੜਾ ਪੰਪ ਹੈ ਫਿਰ ਇਹ ਚੱਲਦਾ ਰਹਿੰਦਾ ਤੇ ਇਸ ਕਰਕੇ ਮੱਚਦਾ ਨਹੀਂ। ਤੇ ਜਿਵੇਂ ਮਤਲਬ ਅਸੀਂ ਕੀਤੇ ਹੋਏ ਨੇ ਫਿੱਟ, ਤੁਸੀਂ ਵੀ ਕਰ ਸਕਦੇ ਹੋ, ਕਿਉਂਕਿ ਜਿਹੜੇ ਵਿਚਾਰੇ ਪਸ਼ੂ ਨੇ ਇਹਨਾਂ ਨੇ ਕਿਹੜਾ ਮੂੰਹੋਂ ਬੋਲ ਕੇ ਕਹਿਣਾ, ਤੇ ਆਪਾਂ ਇਹਨਾਂ ਦਾ ਦੁੱਧ ਵਰਤਦੇ ਹਾਂ ਤੇ ਆਪਾਂ ਇਹਨਾਂ ਤੋਂ ਇਨਕਮ ਲੈਂਦੇ ਹਾਂ। ਇਸ ਕਰਕੇ ਆਪਾਂ ਨੂੰ ਵੀ ਇਹਨਾਂ ਪਸ਼ੂਆਂ ਦਾ ਧਿਆਨ ਰੱਖਣਾ ਚਾਹੀਦਾ। ਤੇ ਇਸ ਕਰਕੇ ਤੁਸੀਂ ਵੀ ਗਰਮੀ ਦੇ ਵਿੱਚ ਜੇ ਤੁਹਾਡਾ ਸ਼ੈੱਡ ਇਸ ਤਰ੍ਹਾਂ ਨੀਵਾਂ ਹੈ ਤੇ ਜਾਂ ਉੱਪਰ ਮਤਲਬ ਪੱਥਰ ਦੀਆਂ ਚਾਦਰਾਂ ਪਾਈਆਂ ਹੋਣ, ਤਾਂ ਜ਼ਰੂਰ ਵੀਰ ਜੀ ਫੁਹਾਰੇ ਲਾਓ, ਤੇ ਇਹ ਜ਼ਰੂਰੀ ਨੇ, ਕਿਉਂਕਿ ਇਹਨਾਂ ਵਿਚਾਰਿਆਂ ਨੂੰ ਵੀ ਗਰਮੀ ਲੱਗਦੀ ਹੈ ਤੇ ਔਖਾ ਹੁੰਦਾ ਹੈ। ਤੇ ਬਾਕੀ ਆ ਜਾਓ ਜੀ, ਤੁਹਾਨੂੰ ਫੁਹਾਰੇ ਚਲਾ ਕੇ ਦਿਖਾਉਂਦੇ ਹਾਂ। ਤੇ ਜਿਵੇਂ ਤੁਸੀਂ ਵੇਖ ਰਹੇ ਹੋ ਜੀ, ਫੁਹਾਰੇ ਆਪਾਂ ਚਲਾ ਦਿੱਤੇ ਨੇ ਤੇ ਆਹ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਫੋਗ ਮਾਰ ਰਹੇ ਨੇ ਤੇ ਡੰਗਰ ਤੁਸੀਂ ਵੇਖ ਰਹੇ ਹੋ, ਪਸ਼ੂ ਕਿੱਡੀ ਵਧੀਆ ਆਰਾਮਦਾਰੀ 'ਚ ਖੜ੍ਹੇ ਨੇ। ਤੇ ਬਾਕੀ ਆਹ ਦੇਖ ਲਓ ਜੀ, ਮਤਲਬ ਜ਼ਿਆਦਾ ਨੇੜੇ ਕਰਿਆ ਆਵੇ ਕੋਈ ਪਾਣੀ ਐਡਾ ਨਹੀਂ ਮਾਰਦੇ, ਕਿਉਂਕਿ ਆਪਾਂ ਪੱਖਾ ਬੰਦ ਕੀਤਾ ਹੋਇਆ, ਆਵਾਜ਼ ਆਉਂਦੀ ਹੈ। ਜੇ ਪੱਖਾ ਨਾਲ ਚੱਲੇ ਤਾਂ ਬਿਲਕੁਲ ਵੀ ਪਾਣੀ ਜਾਂ ਥੱਲੇ ਗਿੱਲਾ ਨਹੀਂ ਹੁੰਦਾ, ਨਾਲ ਦੀ ਨਾਲ ਮਤਲਬ ਇਹ ਖਤਮ ਹੋਈ ਜਾਂਦਾ।
ਤੇ ਬਹੁਤ ਵਧੀਆ। ਵੇਖੋ ਪਸ਼ੂ ਕਿੱਡੇ ਵਧੀਆ ਆਰਾਮਦਾਰੀ ਦੇ ਵਿੱਚ, ਕਿਉਂਕਿ ਅੱਧਾ ਘੰਟਾ ਜਾਂ ਵੱਧ ਪੌਣਾ ਘੰਟਾ ਜਾਂ ਘੰਟਾ ਇਹ ਚੱਲ ਜਾਣ ਤਾਂ ਬਹੁਤ ਵਧੀਆ ਸ਼ੈੱਡ ਦੇ ਵਿੱਚ ਕੂਲਿੰਗ ਕਰ ਦਿੰਦੇ ਨੇ ਤੇ ਡੰਗਰ ਪਸ਼ੂ ਨੇ ਜਿਹੜੇ ਉਹ ਬਹੁਤ ਵਧੀਆ ਆਰਾਮਦਾਰੀ ਦੇ ਨਾਲ ਖੜ੍ਹਦੇ ਨੇ। ਤੇ ਆਹ ਵੇਖ ਸਕਦੇ ਹੋ ਕਿੱਡੀ ਵਧੀਆ। ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੇ ਮੈਂ ਦੱਸਿਆ ਫੁਹਾਰੇ, ਇਹ ਵਰਤੋ, ਕਿਉਂਕਿ ਬਹੁਤ ਹੀ ਵਧੀਆ ਵੇਖੋ ਫੋਗ ਕਰਦੇ ਨੇ ਇਹ। ਤੇ ਇਸ ਕਰਕੇ ਜਿਹੜੀ ਇਹਨਾਂ ਦੀ ਮਤਲਬ ਕੂਲਿੰਗ ਹੁੰਦੀ ਹੈ, ਬਣਾਉਂਦੇ ਨੇ, ਉਹ ਬਹੁਤ ਵਧੀਆ ਬਣਾਉਂਦੇ। ਤੇ ਇਸ ਕਰਕੇ ਜਿਹੜੇ ਫੁਹਾਰੇ ਨੇ ਉਹ ਵਧੀਆ ਵਰਤੋ, ਤਾਂ ਫਿਰ ਜਿਹੜੀ ਕੂਲਿੰਗ ਆ ਪੂਰੀ ਮਤਲਬ ਬਣੀ ਰਹਿੰਦੀ ਹੈ ਤੇ ਫੋਗ ਬਹੁਤ ਵਧੀਆ ਮਾਰਦੇ ਨੇ। ਤੇ ਇਸ ਕਰਕੇ ਚਲੋ ਜੀ, ਅਸੀਂ ਜਾਣਕਾਰੀ ਦਿੱਤੀ, ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਦੱਸਿਓ ਤੇ ਨਵਾਂ ਵਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।